ਇਸ਼ਟਾ ਇਸ਼ਟੇ ਨਮੋ ਤੰਤਰ ਤੰਤਰਾਂ ਸਦਾ ਸਚਿਦਾਨੰਦ ਸਰਬੰ ਪ੍ਰਣਾਸੀ। ਅਨੂਪੇ ਅਰੂਪੇ ਸਮਸਤਲ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ ਦੋ ਉਰਦ ਅਰਧੰ ਅਗੰ ਉਗਰਤਾਇ। ਪਰਮ ਪਰਮ ਪਰਮੇਸ਼ਰੰ ਪ੍ਰੋਸ਼ ਪਾਲੰ ਸਦਾ ਸਰਬਦਾ ਸਦਾ ਤਾ ਦਇਆਲੰ। ਅਸਿਧੀ ਅਭੇਦੀ ਅਨਾਮੰ ਅਕਾਮ ਸਮਸਤੋ ਪਰਾਜੀ ਸਮਸਤ ਤਮ। ਤੇਰਾ ਜੋਰ ਚਾਤਰੀ ਛੰਦ। ਜਲੇ ਆਏ ਤਲੇ ਆਏ ਪੀਤੈ ਪੇ ਆਏ ਪ੍ਰਭੂ ਆਏ ਜੂ ਆਏ ਦੇਸਾਇ ਪੇਸਾਇ। ਭੁਜੰਗ ਪ੍ਰਜਾਤ ਛੰਦ। ਅਗਾਧੇ ਆਬਾਦੇ ਆਨੰਦੇ ਸਰੂਪੇ ਨਮੋ ਸਰਬ ਮਾਨੀ। ਸਮਸਤੀ ਨਿਦਾਨੇ ਨਮਸਤਾਂ ਨਿਰਣਾਤੇ ਨਮਸਤਾਂ ਪਰਮਾਤੇ।